ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਸਾਡੇ ਸੀਨੀਅਰ ਪੁਲਿਸ ਕਪਤਾਨ ਮੈਡਮ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੀਆਂ ਸਖਤ ਦਿਸ਼ਾ ਨਿਰਦੇਸ਼ਾਂ ਤੇ, ਜਿਵੇਂ ਪਹਿਲਾਂ ਜਿਹੜਾ ਡਰੱਗ ਸਮਗਲਰਾਂ ਦੇ ਤੇ ਪੈਡਲਰਾਂ ਦੇ ਖਿਲਾਫ ਐਕਸ਼ਨ ਚੱਲ ਰਿਹਾ ਸੀ, ਉਸੇ ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਕਾਸੋ ਆਪਰੇਸ਼ਨ ਸਵੇਰੇ 9 ਵਜੇ ਤੋਂ ਚਲਾਇਆ ਗਿਆ। ਜਿੰਨੇ ਸਾਡੇ ਇਲਾਕੇ ਦੇ ਸਮਗਲਰ ਆ, ਪੈਡਲਰ ਆ, ਕੋਈ ਬੇਲ ਆਊਟ ਵੀ ਹੋਏ ਆ ਜਿਹੜੇ, ਜਿਨ੍ਹਾਂ ਦੇ ਪਹਿਲਾਂ ਪਰਚੇ ਦਿੱਤੇ ਆ, ਉਹਨਾਂ ਸਾਰਿਆਂ ਦੀ ਜਿਹੜੀ ਥਾਰੋਲੀ ਚੈੱਕ ਕਰ ਰਹੇ ਆ। ਉਹਨਾਂ ਸਾਰਿਆਂ ਦੇ ਜਿਹੜੇ ਡੋਪ ਟੈਸਟ ਕਰਾਏ ਜਾਣਗੇ। ਜਿਹਦਾ ਵੀ ਡੋਪ ਟੈਸਟ ਪੋਜ਼ਿਟਿਵ ਆਊਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਇਸ ਤੋਂ ਬਿਨਾਂ ਮੈਂ ਫਿਰ ਵੀ ਇਹਨਾਂ ਨੂੰ, ਜਿਹੜਾ ਇਹਨਾਂ ਦੇ ਪਹਿਲਾਂ ਬੇਲ ਆਊਟ ਵੀ ਹੈ, ਚੇਤਾਵਨੀ ਵੀ ਦੇਣਾ ਚਾਹੁੰਦਾ ਵੀ ਨਸ਼ੇ ਦੇ ਬਿਲਕੁਲ ਲਾਗੇ ਨਾ ਜਾਣ ਤੇ ਜਿਹੜੇ ਸਮਗਲਰ ਆ, ਜਿਹੜੇ ਇਲਾਕੇ ਦੇ ਸਮਗਲਰ ਦਾ ਕੰਮ ਕਰਦੇ ਸੀ, ਉਹਨਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ, ਕਿਉਂਕਿ ਅੱਜ ਜਿਹੜੇ ਸਮਗਲਰ ਤੇ ਪੈਡਲਰ ਤੇ ਹੀ ਰੇਡ ਅਸੀਂ ਕਰ ਰਹੇ ਹਾਂ ਤੇ ਜਿਹੜੇ ਬੇਲ ਆਊਟ ਆ, ਉਹਨਾਂ ਨੂੰ ਚੈੱਕ ਕਰ ਰਹੇ ਹਾਂ।
ਸਰ, ਚੈਕਿੰਗ ਦੌਰਾਨ ਕੁਝ ਮਿਲਿਆ ਵੀ ਹੈਗਾ ਜੀ ਜਾਂ?
ਹਾਂ, ਕਾਸੋ ਦੇ ਤਹਿਤ ਸਾਨੂੰ ਇੱਕ ਵਿਅਕਤੀ ਮਿਲਿਆ ਜਿਹਦੇ ਅਸੀਂ ਐਨਡੀਪੀਐਸ ਦਾ ਪਰਚਾ ਦਰਜ ਕਰ ਰਹੇ ਸੀ।
ਮਤਲਬ ਕਿ
ਇਹਦਾ ਨਾਮ ਕੀ ਹੈ ਤੇ ਕੀ ਬਰਾਮਦ ਕੀਤਾ ਗਿਆ?
ਇਹ ਨਾ ਜੀ ਗੁਰਪ੍ਰੀਤ ਹੈ, ਰਹਿਣ ਵਾਲਾ ਖਮਾਣੋ ਦਾ। ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਬੋਂਦਲ ਰੋਡ ਤੋਂ ਉਹਨੂੰ ਫੜਿਆ, ਜਿਹਦੇ ਕੋਲ 5 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਉਹਦੇ ਸੰਬੰਧੀ ਵੀ ਜਿਹੜਾ ਅਸੀਂ ਕਾਰਵਾਈ ਪਰਚਾ ਐਫਆਈਆਰ ਲੌਜ ਕਰ ਰਹੇ ਹਾਂ।
ਸਰ, ਹੋਰ ਵੀ ਸ਼ਾਮ ਤੱਕ ਹੈਗਾ ਵੀ ਆਸ ਹੈਗੀ ਵੀ ਹੋਰ ਵੀ ਫੜੇ ਜਾਣਗੇ?
ਬਿਲਕੁਲ, ਬਿਲਕੁਲ ਹੈ ਜੀ, ਬਿਲਕੁਲ। ਸਾਡਾ ਜਿਹੜਾ ਕਾਸੋ ਆਪਰੇਸ਼ਨ ਗੋਇੰਗ ਔਨ ਹੈ, ਚੱਲ ਰਿਹਾ।
ਸਰ, ਹੁਣ ਤੱਕ ਕਿੰਨੇ ਇਲਾਕਿਆਂ 'ਚ ਕੀਤਾ ਗਿਆ ਵਾ?
ਇਹ 6 ਇਲਾਕਿਆਂ 'ਚ ਜਿਹੜਾ ਸਮਰਾਲੇ ਥਾਣੇ 'ਚ ਕੀਤਾ ਗਿਆ ਤੇ ਪੰਜ ਇਲਾਕਿਆਂ ਦੇ ਵਿੱਚ ਮਾਛੀਵਾੜਾ ਥਾਣੇ 'ਚ ਕੀਤਾ, 11 ਜਗ੍ਹਾ ਤੇ ਰੇਡ ਕੀਤਾ।